ਮੈਂ ਸ਼ੰਮੀ ਹਾਂ ਜੀ ਤੇ ਅਸੀਂ ਮੱਲੀ ਮਾਰਕੀਟ ਦੇ ਨਿਵਾਸੀ ਹਾਂ ਇੱਥੋਂ ਦੇ। ਇੱਥੇ ਕੁਝ ਕੁ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਇੱਥੇ ਦੁਨੀਆ ਇਕੱਠੀ ਹੋਈ ਸੀ। ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ। ਗੋਲੀ ਇੱਦਾਂ ਚੱਲੀ ਕਿ ਉਹ ਇੱਕ ਬੁਟੀਕ ਦੀ ਦੁਕਾਨ ਆ, ਉਹਦੇ ਸ਼ੀਸ਼ੇ ਤੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ। ਤੇ ਬੱਚੇ ਸਹਿਮੇ ਦੇ ਹੀ ਇੰਨੇ, ਦੁਨੀਆ ਇੰਨੀ ਸਹਿਮ ਗਈ ਦੀ ਸੀ ਕਿ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਆਪਣੇ ਨੂੰ।
ਕਿਉਂ ਚੱਲੀ?
ਪਤਾ ਨਹੀਂ ਕਿਉਂ ਨਹੀਂ, ਹੁਣ ਤੇ ਪੁਲਿਸ ਵਾਲੇ ਦੱਸਣਗੇ। DVR camera ਮੁੰਡੇ, ਸਾਡਾ ਵੀਰ ਸੁੱਖਾ ਵਾ, ਉਹਦੇ ਕੈਮਰਾ ਲੱਗਾ ਦਾ ਵਾ, ਉਹਦਾ ਕੈਮਰਾ ਵੀ DVR sir, SHO ਸਾਹਿਬ ਲੈ ਚੱਲੇ ਆ। ਤੇ ਜੋ ਵੀ ਕਿਤੇ
ਕੀ ਲੱਗਾ, ਕੀ ਹੋਇਆ? ਕੋਈ ਲੜਾਈ ਹੋਈ?
ਲੜਾਈ ਦਾ ਪਤਾ ਇਹਦੇ ਵਿੱਚ ਕੋਈ ਪਤਾ ਕਿਸੇ ਨੂੰ, ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਛ ਨਹੀਂ ਹੋਇਆ। ਮੈਨੂੰ ਸੁਣਨ ਚ ਆਇਆ ਇੱਥੇ ਗੋਲੀ ਚੱਲੀ, ਕਿਸੇ ਦੇ ਵੱਜੀ ਵੀ। ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਆ ਕਿ ਕਿੱਥੋਂ ਕੀ ਹੋਇਆ ਵਾ, ਪਰ ਜੋ ਵੀ ਹੋਇਆ ਬੜੀ ਮੰਦਭਾਗੀ ਖਬਰ ਹੋਈ ਆ। ਆਏ ਦਿਨ ਹੀ ਯਾਰ ਬਟਾਲੇ ਸ਼ਹਿਰ 'ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਆ।
ਮੇਰਾ ਨਾਮ ਰਵਿੰਦਰ ਸਿੰਘ। ਪਤਾ ਨਹੀਂ ਹੈਗਾ, ਕਹਿੰਦੇ, ਮੈਂ ਤੇ ਕਹਿੰਦੇ ਲੰਚ ਟਾਈਮ ਕਰਨ ਗਿਆ ਘਰ, ਤੇ ਮੈਂ ਜਦੋਂ ਗੁੜੀਆ ਨੇ ਫੋਨ ਕੀਤਾ, ਮੈਂ ਉਦੋਂ ਆਇਆ, ਜੋ ਕਹਿੰਦੇ ਬਾਹਰ ਲੜਾਈ ਹੋਣ ਡਈ ਹੈ।
ਤੇ ਕਿਹੜਾ ਸਲੂਨ ਆ, ਕਿੰਨਾ ਦਾ?
ਇਹ ਮੇਰਾ ਸਲੂਨ ਆ, ਲੇਡੀ ਸਲੂਨ ਆ।
ਕੀ ਨਾਮ ਹੈ?
ਮੈਜਿਕ ਟੱਚ ਸਲੂਨ ਜੋ।
ਕੋਈ ਤੁਹਾਨੂੰ ਧਮਕੀ ਧਮਕੀ ਆਈ?
ਨਹੀਂ, ਨਹੀਂ, ਨਹੀਂ ਭਾਜੀ, ਕੋਈ ਧਮਕੀ ਸ਼ਮਕੀ ਨਹੀਂ। ਮੈਂ ਤਾਂ ਆਪ ਡਿਲੀਵਰੀ ਬਾਏ ਦਾ ਕੰਮ ਕਰਦਾ ਨਾਲ ਪਾਰਟ ਟਾਈਮ।
ਕਿੰਨੀਆਂ ਗੋਲੀਆਂ ਚੱਲੀਆਂ?
ਪਰ ਇਹ ਨਹੀਂ ਜੀ ਪਤਾ ਹੈਗਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਵੀ ਭਾਜੀ ਪਤਾ ਹੈਗਾ, ਮੈਨੂੰ ਤੇ ਕਾਲ ਗਈ, ਮੈਂ ਫੇਰ ਆਇਆ। ਫਸਟ ਟਾਈਮ ਹੀ ਹੋਇਆ ਅੱਜ।
ਪੁਲਿਸ ਆਈ?
ਆ ਹੁਣ ਆਈ ਹੈ। ਮੈਂ ਤਾਂ ਆਇਆ, ਕਹਿੰਦੇ ਜਦੋਂ ਆਏ ਉਦੋਂ ਹੁਣੇ ਆਏ ਆ, ਉਹ ਵੀ ਚਾਹ ਲੈ ਕੇ ਆਏ। ਮੈਂ ਕਿਹਾ ਚੱਲ ਚਾਹ ਦੁਕਾਨ ਤੇ ਪੀਣੀ ਜਾ ਕੇ ਬਾਅਦ। ਤੇ ਹੁਣ ਆਣ ਕੇ ਦੇਖਿਆ ਤੇ ਗੋਲੀ ਦੇ ਨਿਸ਼ਾਨ ਸੀ।
ਅਜੇ ਤੇ ਸਾਨੂੰ ਟੈਲੀਫੋਨ ਹੀ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ, ਅਜੇ ਕੋਈ ਕਲੀਅਰ ਨਹੀਂ ਹੈਗਾ, ਨਾ ਕੋਈ ਮਦਈ ਆਇਆ ਵਾ ਸਾਹਮਣੇ। ਜੇ ਕੋਈ ਗੱਲ ਸਾਹਮਣੇ ਆਉਂਦੀ, ਮਦਈ ਬਿਆਨ ਲਿਖਾਉਂਦਾ ਤੇ ਉਸ ਤਰ੍ਹਾਂ ਕਾਰਵਾਈ ਕਰਦੇ।
ਕੋਈ ਤਾਂ ਪਤਾ ਲੱਗਾ ਕੋਈ ਜ਼ਖਮੀ ਵੀ ਹੋਇਆ ਕਾਊਂਟਰ?
ਨਹੀਂ, ਅਜੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸਾਹਮਣੇ ਆਈ।
ਕੋਈ ਨੁਕਸਾਨ?
ਅਜੇ ਕੋਈ ਕਲੀਅਰ ਹੀ ਨਹੀਂ ਜੀ, ਅਜੇ ਤਾਂ ਸਿਰਫ ਪਬਲਿਕ ਨੂੰ ਪਤਾ ਲੱਗਾ ਵੀ ਹਾਂ, ਗੋਲੀ ਚੱਲੀ ਦਾ ਪਤਾ ਲੱਗਾ।
ਗੋਲੀ ਚੱਲੀ ਕਲੀਅਰ?
ਪਤਾ ਨਹੀਂ, ਇਹ ਵੀ ਨਹੀਂ ਪਤਾ ਇੱਕ ਰਾਉਂਡ ਕਿ ਦੋ ਰਾਉਂਡ, ਕਿਸੇ ਦਾ।
ਖੋਲ ਕਿੰਨੇ ਮਿਲੇ?
ਕੁਛ ਨਹੀਂ ਮਿਲਿਆ ਜੀ ਮੌਕੇ ਤੇ। ਜੀ, ਜਦੋਂ ਗੋਲੀ ਚੱਲੀ ਆ, ਕਿਹਨੇ ਚਲਾਈ ਆ, ਕਿਹਦੇ ਤੇ ਲੱਗੀ ਆ, ਉਹ ਫੇਰ ਹੀ ਪਤਾ ਲੱਗੂਗਾ।
DVR ਤੁਸੀਂ ਕਬਜ਼ੇ 'ਚ ਲੈ ਲਈ?
ਨਹੀਂ, DVR ਨਹੀਂ ਲਈ ਕੋਈ।
DVR ਤੁਸੀਂ ਲੈ ਚੁੱਕੇ ਹੋ?
ਨਹੀਂ, ਨਹੀਂ।
DVR ਲਿਆ ਸਰ ਆਪਣੇ? DVR ਲਿਆ ਸਰ? ਗਲਤ DVR ਤੇ।
ਇੱਕ ਮਿੰਟ ਹੋ ਜਾਓ।
ਆ ਪਰ ਇਹ ਨਹੀਂ ਕਹਿਣਾ ਡੀਵੀਆਰ।
ਅੱਛਾ।
ਦੇਖੋ ਜੀ, ਅਜੇ ਤੇ ਸਾਨੂੰ ਕਲੀਅਰ ਹੀ ਨਹੀਂ ਕਿਹਦੇ ਤੇ ਚੱਲੀ ਗੋਲੀ। ਜਿਹੜਾ ਕੋਈ ਬਿਆਨ ਲਿਖਾਊ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਮੈਂ ਸ਼ੰਮੀ ਹਾਂ ਜੀ ਤੇ ਅਸੀਂ ਮੱਲੀ ਮਾਰਕੀਟ ਦੇ ਨਿਵਾਸੀ ਹਾਂ ਇੱਥੋਂ ਦੇ। ਇੱਥੇ ਕੁਝ ਕੁ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਇੱਥੇ ਦੁਨੀਆ ਇਕੱਠੀ ਹੋਈ ਸੀ। ਮੈਂ ਕਿਹਾ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ। ਗੋਲੀ ਇੱਦਾਂ ਚੱਲੀ ਕਿ ਉਹ ਇੱਕ ਬੁਟੀਕ ਦੀ ਦੁਕਾਨ ਆ, ਉਹਦੇ ਸ਼ੀਸ਼ੇ ਦੇ ਵੀ ਉਹ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਿਮੇ ਦੇ ਹੀ ਇੰਨੇ, ਦੁਨੀਆ ਇੰਨੀ ਸਹਿਮ ਗਈ ਦੀ ਸੀ ਕਿ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਆਪਣੇ।
ਕਿਉਂ ਚੱਲੀ?
ਪਤਾ ਨਹੀਂ ਕਿਉਂ ਨਹੀਂ, ਹੁਣ ਤੇ ਪੁਲਿਸ ਵਾਲੇ ਦੱਸਣਗੇ। ਡੀਵੀਆਰ ਕੈਮਰਾ ਮੁੰਡੇ, ਸਾਡਾ ਵੀਰ ਸੁੱਖਾ ਵਾ, ਉਹਦੇ ਕੈਮਰਾ ਲੱਗਾ ਦਾ ਵਾ, ਉਹਦਾ ਕੈਮਰਾ ਵੀ ਡੀਵੀਆਰ ਸਰ ਐਸਐਚਓ ਸਾਹਿਬ ਲੈ ਚੱਲੇ ਆ ਤੇ ਜੋ ਵੀ ਕਿਤੇ।
ਕੀ ਲੱਗਾ, ਕੀ ਹੋਇਆ, ਕੋਈ ਲੜਾਈ ਹੋਈ?
ਲੜਾਈ ਦਾ ਪਤਾ ਇਹਦੇ ਵਿੱਚ ਕੋਈ ਪਤਾ ਕਿਸੇ ਨੂੰ, ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਝ ਨਹੀਂ ਹੋਇਆ। ਮੈਨੂੰ ਸੁਣਨ ਚ ਆਇਆ ਇੱਥੇ ਗੋਲੀ ਚੱਲੀ, ਕਿਸੇ ਦੇ ਵੱਜੀ ਵੀ। ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਕਿ ਕਿੱਥੋਂ ਕੀ ਹੋਇਆ ਵਾ, ਪਰ ਜੋ ਵੀ ਹੋਇਆ ਬੜੀ ਮੰਦਭਾਗੀ ਖਬਰ ਹੋਈ ਆ। ਆਏ ਦਿਨ ਹੀ ਯਾਰ ਬਟਾਲੇ ਸ਼ਹਿਰ ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਆ।
ਮੇਰਾ ਨਾਮ ਰਵਿੰਦਰ ਸਿੰਘ।
ਤੇ ਕੀ
ਪਤਾ ਨਹੀਂ ਹੈਗਾ ਕਹਿੰਦੇ, ਮੈਂ ਤੇ ਕਹਿੰਦੇ ਲੰਚ ਟਾਈਮ ਕਰਨ ਗਿਆ ਘਰ ਤੇ ਮੈਂ ਜਦੋਂ ਗੁੜੀਆ ਨੇ ਫੋਨ ਕੀਤਾ ਮੈਂ ਉਦੋਂ ਆਇਆ, ਜੋ ਕਹਿੰਦੇ ਬਾਹਰ ਲੜਾਈ ਹੋਣ ਡਈ ਹੈ।
ਤੇ ਕਿਹੜਾ ਸਲੂਨ ਆ, ਕਿੰਨਾ ਦਾ?
ਇਹ ਮੇਰਾ ਸਲੂਨ ਆ, ਲੇਡੀ ਸਲੂਨ ਆ।
ਕੀ ਨਾਮ ਹੈ?
ਮੈਜਿਕ ਦਾ ਸਲੂਨ ਜੋ।
ਕੋਈ ਤੁਹਾਨੂੰ ਧਮਕੀ ਧਮਕੀ ਆਈ?
ਨਹੀਂ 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 ਭਾਜੀ, ਕੋਈ ਧਮਕੀ ਧਮਕੀ ਨਹੀਂ। ਮੈਂ ਤਾਂ ਆਪ ਡਿਲੀਵਰੀ ਬਾਏ ਦਾ ਕੰਮ ਕਰਦਾ ਨਾਲ ਪਾਰਟ ਟਾਈਮ।
ਕਿੰਨੀਆਂ ਗੋਲੀਆਂ ਚੱਲੀਆਂ?
ਇਹ ਨਹੀਂ ਜੀ ਪਤਾ ਹੈਗਾ।
ਕਿੰਨੇ ਵਜੇ ਦੀ ਗੱਲ ਹੈ?
ਇਹ ਵੀ ਭਾਜੀ ਪਤਾ ਹੈਗਾ, ਮੈਨੂੰ ਤੇ ਕਾਲ ਗਈ, ਮੈਂ ਫੇਰ ਆਇਆ। ਫਸਟ ਟਾਈਮ ਹੀ ਹੋਇਆ ਅੱਜ।
ਪੁਲਿਸ ਆਈ?
ਆ ਹੁਣ ਆਈ ਹੈ। ਮੈਂ ਤਾਂ ਆਇਆ, ਕਹਿੰਦੇ ਜਦੋਂ ਆਏ ਉਦੋਂ ਹੁਣੇ ਆਏ ਆ ਵੀ ਚਾਹ ਲੈ ਕੇ ਆਏ। ਮੈਂ ਕਿਹਾ ਚੱਲ ਚਾਹ ਦੁਕਾਨ ਤੇ ਪੀਣੀ ਆ ਕੇ ਬਾਅਦ, ਤੇ ਹੁਣ ਆਣ ਕੇ ਦੇਖਿਆ ਤੇ ਗੋਲੀ ਦੇ ਨਿਸ਼ਾਨ।
ਅਜੇ ਤੇ ਸਾਨੂੰ ਟੈਲੀਫੋਨ ਹੀ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ। ਜੇ ਕੋਈ ਕਲੀਅਰ ਨਹੀਂ ਹੈਗਾ, ਨਾ ਕੋਈ ਮਦਈ ਆਇਆ ਵਾ ਸਾਹਮਣੇ। ਜੇ ਕੋਈ ਗੱਲ ਸਾਹਮਣੇ ਆਉਂਦੀ, ਮਦਈ ਬਿਆਨ ਲਿਖਾਉਂਦਾ ਤੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕੋਈ ਪਤਾ ਲੱਗਾ ਕੋਈ ਜ਼ਖਮੀ ਵੀ ਹੋਇਆ ਕਾਊਂਟਰ?
ਨਹੀਂ, ਅਜੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸਾਹਮਣੇ ਆਈ।
ਕੋਈ ਨੁਕਸਾਨ?
ਅਜੇ ਕੋਈ ਕਲੀਅਰ ਹੀ ਨਹੀਂ ਜੀ। ਅਜੇ ਤੇ ਸਿਰਫ ਪਬਲਿਕ ਨੂੰ ਪਤਾ ਲੱਗਾ ਵੀ ਇੱਥੇ ਗੋਲੀ ਹਾਂ, ਗੋਲੀ ਚੱਲੀ ਦਾ ਪਤਾ ਲੱਗਾ।
ਚੱਲੀ ਕਲੀਅਰ?
ਪਤਾ ਨਹੀਂ, ਇਹ ਵੀ ਨਹੀਂ ਪਤਾ ਇੱਕ ਰਾਉਂਡ ਤੋਂ ਦੋ ਰਾਉਂਡ ਕਿਸੇ ਦਾ।
ਖੋਲ ਕਿੰਨੇ ਮਿਲੇ?
ਕੁਛ ਵੀ ਨਹੀਂ ਮਿਲਿਆ ਜੀ ਮੌਕੇ ਤੇ। ਠੀਕ ਆ ਜੀ, ਜਦੋਂ ਗੋਲੀ ਚੱਲੀ ਆ, ਕਿੰਨੇ ਚਲਾਈ ਆ, ਕਿਹਦੇ ਤੇ ਲੱਗੀ ਆ, ਉਹ ਫੇਰ ਹੀ ਪਤਾ ਲੱਗੂ।
ਡੀਵੀਆਰ ਤੁਸੀਂ ਕਬਜ਼ੇ 'ਚ ਲੈ ਲਈ?
ਨਹੀਂ, ਡੀਵੀਆਰ ਚ ਨਹੀਂ ਲਈ ਕੋਈ।
ਡੀਵੀਆਰ ਤੁਸੀਂ ਲੈ ਚੁੱਕੇ ਹੋ?
ਨਹੀਂ ਨਹੀਂ।
ਡੀਵੀਆਰ ਲਿਆ ਸਰ ਆਪਨੇ? ਡੀਵੀਆਰ ਲਿਆ ਸਰ? ਗਲਤ ਡੀਵੀਆਰ ਤੇ।
ਇੱਕ ਮਿੰਟ ਖਲੋ ਜਾਓ।
ਆ ਪਰ ਇਹ ਨਹੀਂ ਕਹਿਣਾ ਡੀਵੀਆਰ।
ਅੱਛਾ।
ਦੇਖੋ ਜੀ, ਅਜੇ ਤੇ ਸਾਨੂੰ ਕਲੀਅਰ ਹੀ ਨਹੀਂ ਕਿਹਦੇ ਤੇ ਚੱਲੀ ਗੋਲੀ। ਜਿਹੜਾ ਕੋਈ ਬਿਆਨ ਲਿਖਾਊ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਮੈਂ ਸ਼ੰਮੀ ਆ ਜੀ ਤੇ ਅਸੀਂ ਮੱਲੀ ਮਾਰਕੀਟ ਦੇ ਨਿਵਾਸੀ ਆ ਇੱਥੋਂ ਦੇ। ਇੱਥੇ ਕੁਝ ਕੁ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਇੱਥੇ ਦੁਨੀਆ ਇਕੱਠੀ ਹੋਈ ਸੀ। ਮੈਂ ਕਿਹਾ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ। ਗੋਲੀ ਏਦਾਂ ਚੱਲੀ ਕਿ ਉਹ ਇੱਕ ਬੁਟੀਕ ਦੀ ਦੁਕਾਨ ਆ, ਉਹਦੇ ਸ਼ੀਸ਼ੇ ਦੇ ਵੀ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਿਮੇ ਦੇ ਹੀ ਇੰਨੇ, ਦੁਨੀਆ ਇੰਨੀ ਸਹਿਮ ਗਈ ਦੀ ਸੀ ਕਿ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਸਾਹਮਣੇ ਨੂੰ।
ਕੀ ਹੋਇਆ ਕੀ, ਕਿਉਂ ਚੱਲੀ ਗੋਲੀ?
ਪਤਾ ਨਹੀਂ ਕਿਉਂ ਨਹੀਂ, ਹੁਣ ਤੇ ਪੁਲਿਸ ਵਾਲੇ ਦੱਸਣਗੇ। ਡੀਵੀਆਰ ਕੈਮਰਾ ਮੁੰਡੇ ਸਾਡਾ ਵੀਰ ਸੁੱਖਾ ਵਾ, ਉਹਦੇ ਕੈਮਰਾ ਲੱਗਾ ਦਾ ਵਾ, ਉਹਦਾ ਕੈਮਰਾ ਵੀ ਡੀਵੀਆਰ ਸਰ ਐਸਐਚਓ ਸਾਹਿਬ ਲੈ ਚੱਲੇ ਆ ਤੇ ਜੋ ਵੀ ਕਿਤੇ।
ਕੀ ਲੱਗਾ, ਕੀ ਹੋਇਆ, ਕੋਈ ਲੜਾਈ ਹੋਈ?
ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਸੇ ਨੂੰ, ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਝ ਨਹੀਂ ਹੋਇਆ। ਮੈਨੂੰ ਸੁਣਨ ਚ ਆਇਆ ਇੱਥੇ ਗੋਲੀ ਚੱਲੀ, ਕਿਸੇ ਦੇ ਵੱਜੀ ਵੀ। ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਆ ਕਿ ਕਿੱਥੋਂ ਕੀ ਹੋਇਆ ਵਾ, ਪਰ ਜੋ ਵੀ ਹੋਇਆ ਬੜੀ ਮੰਦਭਾਗੀ ਖਬਰ ਹੋਈ ਆ। ਆਏ ਦਿਨ ਹੀ ਯਾਰ ਬਟਾਲੇ ਸ਼ਹਿਰ 'ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਆ।
ਮੇਰਾ ਨਾਮ ਰਵਿੰਦਰ ਸਿੰਘ।
ਤੇ ਕੀ
ਪਤਾ ਨਹੀਂ ਹੈਗਾ ਕਹਿੰਦੇ, ਮੈਂ ਤੇ ਕਹਿੰਦੇ ਲੰਚ ਟਾਈਮ ਕਰਨ ਗਿਆ ਘਰ ਤੇ ਮੈਂ ਜਦੋਂ ਗੁੜੀਆ ਨੇ ਫੋਨ ਕੀਤਾ ਮੈਂ ਉਦੋਂ ਆਇਆ, ਜੋ ਕਹਿੰਦੇ ਬਾਹਰ ਲੜਾਈ ਹੋਣ ਡਈ ਹੈ।
ਤੇ ਕਿਹੜਾ ਸਲੂਨ ਆ, ਕਿੰਨਾ ਦਾ ਹੈ?
ਇਹ ਮੇਰਾ ਸਲੂਨ ਆ, ਲੇਡੀ ਸਲੂਨ ਆ।
ਕੀ ਨਾਮ ਹੈ?
ਮੈਜਿਕ ਟੱਚ ਸਲੂਨ ਜੋ।
ਕੋਈ ਤੁਹਾਨੂੰ ਧਮਕੀ ਧਮਕੀ ਆਈ?
ਨਹੀਂ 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 ਭਾਜੀ, ਕੋਈ ਧਮਕੀ ਸ਼ਮਕੀ ਨਹੀਂ, ਮੈਂ ਤਾਂ ਆਪ ਡਿਲੀਵਰੀ ਬਾਏ ਦਾ ਕੰਮ ਕਰਦਾ ਨਾਲ ਪਾਰਟ ਟਾਈਮ।
ਕਿੰਨੀਆਂ ਗੋਲੀਆਂ ਚੱਲੀਆਂ?
ਪਰ ਇਹ ਨਹੀਂ ਜੋ ਪਤਾ ਹੈਗਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਵੀ ਭਾਜੀ ਪਤਾ ਹੈਗਾ, ਮੈਨੂੰ ਤੇ ਕਾਲ ਗਈ, ਮੈਂ ਫੇਰ ਆਇਆ। ਫਸਟ ਟਾਈਮ ਹੀ ਹੋਇਆ ਅੱਜ।
ਪੁਲਿਸ ਆਈ?
ਆ ਹੁਣ ਆਈ ਹੈ। ਮੈਂ ਤਾਂ ਆਇਆ, ਕਹਿੰਦੇ ਜਦੋਂ ਆਏ ਉਦੋਂ ਹੁਣੇ ਆਏ ਆ, ਉਹ ਵੀ ਚਾਹ ਲੈ ਕੇ ਆਏ। ਮੈਂ ਕਿਹਾ ਚੱਲ ਚਾਹ ਦੁਕਾਨ ਤੇ ਪੀਣੀ ਜਾ ਕੇ ਬਾਅਦ, ਤੇ ਹੁਣ ਆਣ ਕੇ ਦੇਖੇ ਤੇ ਗੋਲੀ ਦੇ ਨਿਸ਼ਾਨ ਸੀ।
ਅੱਗੇ ਤੇ ਸਾਨੂੰ ਟੈਲੀਫੋਨ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ, ਜੇ ਕੋਈ ਕਲੀਅਰ ਨਹੀਂ ਹੈਗਾ, ਨਾ ਕੋਈ ਮਦਈ ਆਇਆ ਵਾ ਸਾਹਮਣੇ। ਜੇ ਕੋਈ ਗੱਲ ਸਾਹਮਣੇ ਆਉਂਦੀ, ਮਦਈ ਬਿਆਨ ਲਿਖਾਉਂਦਾ ਤੇ ਉਸ ਤਰ੍ਹਾਂ ਕਾਰਵਾਈ ਕਰਦਾ।
ਕੋਈ ਤਾਂ ਪਤਾ ਲੱਗਾ ਕੋਈ ਜ਼ਖਮੀ ਵੀ ਹੋਇਆ ਕਾਊਂਟਰ?
ਨਹੀਂ, ਅਜੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸਾਹਮਣੇ ਆਈ।
ਕੋਈ ਨੁਕਸਾਨ?
ਅਜੇ ਕੋਈ ਕਲੀਅਰ ਹੀ ਨਹੀਂ ਜੀ, ਅਜੇ ਤਾਂ ਸਿਰਫ ਬੋਲ ਕੋ ਪਤਾ ਲੱਗਾ ਵੀ ਇੱਥੇ ਗੋਲੀ।
ਗੋਲੀ ਚੱਲੀ ਕਲੀਅਰ?
ਹਾਂ, ਗੋਲੀ ਚੱਲੀ ਦਾ ਪਤਾ ਲੱਗਾ।
ਕਿੰਨੇ ਰਾਉਂਡ ਲੱਗੇ?
ਪਤਾ ਨਹੀਂ, ਇਹ ਵੀ ਨਹੀਂ ਪਤਾ ਇੱਕ ਰਾਉਂਡ ਤੋਂ ਦੋ ਰਾਉਂਡ ਕਿਸੇ ਦਾ।
ਖੋਲ ਕਿੰਨੇ ਮਿਲੇ?
ਕੁਛ ਵੀ ਨਹੀਂ ਮਿਲਿਆ ਜੀ ਅਜੇ ਮੌਕੇ ਤੇ। ਠੀਕ ਆ ਜੀ, ਜਦੋਂ ਗੋਲੀ ਚੱਲੀ ਆ, ਕਿੰਨੇ ਚਲਾਈ ਆ, ਕਿਹਦੇ ਤੇ ਲੱਗੀ ਆ, ਉਹ ਫੇਰ ਹੀ ਪਤਾ ਲੱਗੂਗਾ।
ਡੀਵੀਆਰ ਤੁਸੀਂ ਕਬਜ਼ੇ 'ਚ ਲੈ ਲਈ ਹੈ?
ਨਹੀਂ, ਡੀਵੀਆਰ ਨਹੀਂ ਲਈ ਕੋਈ।
ਡੀਵੀਆਰ ਤੁਸੀਂ ਲੈ ਚੁੱਕੇ ਹੋ?
ਨਹੀਂ ਨਹੀਂ।
ਡੀਵੀਆਰ ਲਿਆ ਸਰ ਆਪਨੇ? ਡੀਵੀਆਰ ਲਿਆ ਸਰ? ਗਲਤ ਡੀਵੀਆਰ ਤੇ
ਇੱਕ ਮਿੰਟ ਖਲੋ ਜਾਓ।
ਆ ਪਰ ਇਹ ਨਹੀਂ ਕਹਿਣਾ ਡੀਵੀਆਰ।
ਅੱਛਾ।
ਦੇਖੋ ਜੀ, ਅਜੇ ਤੇ ਸਾਨੂੰ ਕਲੀਅਰ ਹੀ ਨਹੀਂ ਕਿਹਦੇ ਤੇ ਚੱਲੀ ਗੋਲੀ। ਜਿਹੜਾ ਕੋਈ ਬਿਆਨ ਲਿਖਾਊ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਮੈਂ ਸ਼ੰਮੀ ਆ ਜੀ ਤੇ ਅਸੀਂ ਮੱਲੀ ਮਾਰਕੀਟ ਦੇ ਨਿਵਾਸੀ ਆ ਇੱਥੋਂ ਦੇ। ਇੱਥੇ ਕੁਝ ਕੁ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਇੱਥੇ ਦੁਨੀਆ ਇਕੱਠੀ ਹੋਈ ਸੀ। ਮੈਂ ਕਿਹਾ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ। ਗੋਲੀ ਇੱਦਾਂ ਚੱਲੀ ਕਿ ਉਹ ਇੱਕ ਬੁਟੀਕ ਦੀ ਦੁਕਾਨ ਆ, ਉਹਦੇ ਸ਼ੀਸ਼ੇ ਦੇ ਵੀ ਉਹ ਗੋਲੀ ਦਾ ਨਿਸ਼ਾਨ ਲੱਗਾ ਦਾ ਵਾ ਤੇ ਬੱਚੇ ਸਹਿਮੇ ਦੇ ਹੀ ਇੰਨੇ, ਦੁਨੀਆ ਇੰਨੀ ਸਹਿਮ ਗਈ ਦੀ ਸੀ ਕਿ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਸਾਪਣੇ ਕੋਲ।
ਕੀ ਹੋਇਆ ਕੀ, ਕਿਉਂ ਚੱਲੀ ਗੋਲੀ?
ਪਤਾ ਨਹੀਂ ਕਿਉਂ ਨਹੀਂ, ਹੁਣ ਤੇ ਪੁਲਿਸ ਵਾਲੇ ਦੱਸਣਗੇ। ਡੀਵੀਆਰ ਕੈਮਰਾ ਮੁੰਡੇ ਸਾਡਾ ਵੀਰ ਸੁੱਖਾ ਵਾ, ਉਹਦੇ ਕੈਮਰਾ ਲੱਗਾ ਦਾ ਵਾ, ਉਹਦਾ ਕੈਮਰਾ ਵੀ ਡੀਵੀਆਰ ਸਰ ਐਸਐਚਓ ਸਾਹਿਬ ਲੈ ਚੱਲੇ ਆ ਤੇ ਜੋ ਵੀ ਕਿਤੇ।
ਕੀ ਲੱਗਾ, ਕੀ ਹੋਇਆ, ਕੋਈ ਲੜਾਈ ਹੋਈ?
ਲੜਾਈ ਦਾ ਪਤਾ ਇਹਦੇ ਵਿੱਚ ਕੋਈ ਪਤਾ ਕਿਸੇ ਨੂੰ, ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਝ ਨਹੀਂ ਹੋਇਆ। ਮੈਨੂੰ ਸੁਣਨ ਚ ਆਇਆ ਇੱਥੇ ਗੋਲੀ ਚੱਲੀ, ਕਿਸੇ ਦੇ ਵੱਜੀ ਵੀ। ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਕਿ ਕਿੱਥੋਂ ਕੀ ਹੋਇਆ ਵਾ, ਪਰ ਜੋ ਵੀ ਹੋਇਆ ਬੜੀ ਮੰਦਭਾਗੀ ਖਬਰ ਹੋਈ ਆ। ਆਏ ਦਿਨ ਹੀ ਯਾਰ ਬਟਾਲੇ ਸ਼ਹਿਰ ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਆ।
ਮੇਰਾ ਨਾਮ ਰਵਿੰਦਰ ਸਿੰਘ।
ਤੇ ਕੀ
ਪਤਾ ਨਹੀਂ ਹੈਗਾ ਕਹਿੰਦੇ, ਮੈਂ ਤੇ ਕਹਿੰਦੇ ਲੰਚ ਟਾਈਮ ਕਰਨ ਗਿਆ ਘਰ ਤੇ ਮੈਂ ਜਦੋਂ ਗੁੜੀਆ ਨੇ ਫੋਨ ਕੀਤਾ, ਮੈਂ ਉਦੋਂ ਆਇਆ, ਜੋ ਕਹਿੰਦੇ ਬਾਹਰ ਲੜਾਈ ਹੋਣ ਡਈ ਹੈ।
ਤੇ ਕਿਹੜਾ ਸਲੂਨ ਆ, ਕਿੰਨਾ ਦਾ ਹੈ?
ਇਹ ਮੇਰਾ ਸਲੂਨ ਆ, ਲੇਡੀ ਸਲੂਨ ਆ।
ਕੀ ਨਾਮ ਹੈ?
ਮੈਜਿਕ ਦਾ ਸਲੂਨ ਜੋ।
ਕੋਈ ਤੁਹਾਨੂੰ ਧਮਕੀ ਧਮਕੀ ਆਈ?
ਨਹੀਂ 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 ਭਾਜੀ, ਕੋਈ ਧਮਕੀ ਧਮਕੀ ਨਹੀਂ। ਮੈਂ ਤਾਂ ਆਪ ਡਿਲੀਵਰੀ ਬਾਏ ਦਾ ਕੰਮ ਕਰਦਾ ਨਾਲ ਪਾਰਟ ਟਾਈਮ।
ਕਿੰਨੀਆਂ ਗੋਲੀਆਂ ਚੱਲੀਆਂ?
ਇਹ ਨਹੀਂ ਜੀ ਪਤਾ ਹੈਗਾ।
ਕਿੰਨੇ ਵਜੇ ਦੀ ਗੱਲ ਹੈ?
ਇਹ ਵੀ ਭਾਜੀ ਪਤਾ ਹੈਗਾ, ਮੈਨੂੰ ਤੇ ਕਾਲ ਗਈ, ਮੈਂ ਫੇਰ ਆਇਆ। ਫਸਟ ਟਾਈਮ ਹੀ ਹੋਇਆ ਅੱਜ।
ਪੁਲਿਸ ਆਈ?
ਆ ਹੁਣ ਆਈ ਹੈ। ਮੈਂ ਤਾਂ ਆਇਆ, ਕਹਿੰਦੇ ਜਦੋਂ ਆਏ ਉਦੋਂ ਹੁਣੇ ਆਏ ਆ ਵੀ ਚਾਹ ਲੈ ਕੇ ਆਏ। ਮੈਂ ਕਿਹਾ ਚੱਲ ਚਾਹ ਦੁਕਾਨ ਤੇ ਪੀਣੀ ਆ ਕੇ ਬਾਅਦ, ਤੇ ਹੁਣ ਆਣ ਕੇ ਦੇਖਿਆ ਤੇ ਗੋਲੀ ਦੇ ਨਿਸ਼ਾਨ ਸੀ।
ਅਜੇ ਤੇ ਸਾਨੂੰ ਟੈਲੀਫੋਨ ਹੀ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ। ਜੇ ਕੋਈ ਕਲੀਅਰ ਨਹੀਂ ਹੈਗਾ, ਨਾ ਕੋਈ ਮਦਈ ਆਇਆ ਵਾ ਸਾਹਮਣੇ। ਜੇ ਕੋਈ ਗੱਲ ਸਾਹਮਣੇ ਆਉਂਦੀ, ਮਦਈ ਬਿਆਨ ਲਿਖਾਉਂਦਾ ਤੇ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕੋਈ ਤਾਂ ਪਤਾ ਲੱਗਾ ਕੋਈ ਜ਼ਖਮੀ ਵੀ ਹੋਇਆ ਕਾਊਂਟਰ?
ਨਹੀਂ, ਅਜੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸਾਹਮਣੇ ਆਈ।
ਕੋਈ ਨੁਕਸਾਨ?
ਅਜੇ ਕੋਈ ਕਲੀਅਰ ਹੀ ਨਹੀਂ ਜੀ। ਅਜੇ ਤੇ ਸਿਰਫ ਪਬਲਿਕ ਨੂੰ ਪਤਾ ਲੱਗਾ ਵੀ ਇੱਥੇ ਗੋਲੀ।
ਗੋਲੀ ਚੱਲੀ ਕਲੀਅਰ?
ਹਾਂ, ਗੋਲੀ ਚੱਲੀ ਦਾ ਪਤਾ ਲੱਗਾ।
ਕਿੰਨੇ ਰਾਉਂਡ?
ਪਤਾ ਨਹੀਂ, ਇਹ ਨਹੀਂ ਪਤਾ ਇੱਕ ਰਾਉਂਡ ਤੋਂ ਦੋ ਰਾਉਂਡ ਕਿਸੇ ਦਾ।
ਖੋਲ ਕਿੰਨੇ ਮਿਲੇ?
ਕੁਛ ਵੀ ਨਹੀਂ ਮਿਲਿਆ ਜੀ ਮੌਕੇ ਤੇ। ਠੀਕ ਆ ਜੀ, ਜਦੋਂ ਗੋਲੀ ਚੱਲੀ ਆ, ਕਿੰਨੇ ਚਲਾਈ ਆ, ਕਿਹਦੇ ਤੇ ਲੱਗੀ ਆ, ਉਹ ਫੇਰ ਹੀ ਪਤਾ ਲੱਗੂ।
ਡੀਵੀਆਰ ਤੁਸੀਂ ਕਬਜ਼ੇ 'ਚ ਲੈ ਲਈ?
ਨਹੀਂ, ਡੀਵੀਆਰ ਚ ਨਹੀਂ ਲਈ ਕੋਈ।
ਡੀਵੀਆਰ ਤੁਸੀਂ ਲੈ ਚੁੱਕੇ ਹੋ?
ਨਹੀਂ ਨਹੀਂ।
ਡੀਵੀਆਰ ਲਿਆ ਸਰ ਆਪਨੇ? ਡੀਵੀਆਰ ਲਿਆ ਸਰ? ਗਲਤ ਡੀਵੀਆਰ ਤੇ।
ਇੱਕ ਮਿੰਟ ਖਲੋ ਜਾਓ।
ਆ ਪਰ ਇਹ ਨਹੀਂ ਕਹਿਣਾ ਡੀਵੀਆਰ।
ਅੱਛਾ।
ਦੇਖੋ ਜੀ, ਅਜੇ ਤੇ ਸਾਨੂੰ ਕਲੀਅਰ ਹੀ ਨਹੀਂ ਕਿਹਦੇ ਤੇ ਚੱਲੀ ਗੋਲੀ। ਜਿਹੜਾ ਕੋਈ ਬਿਆਨ ਲਿਖਾਊ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।